ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਾਸੀਓ, ਮੈਂ ਤੁਹਾਡਾ ਆਪਣਾ ਸੀਨੀਅਰ ਆਗੂ Bharti Janta Party ਬਲਕਾਰ ਸਿੰਘ ਮੰਗਲੀ ਤੁਹਾਡੇ ਸਨਮੁਖ ਹਾਜ਼ਰ ਹੋਇਆ। ਸਭ ਤੋਂ ਪਹਿਲਾਂ ਮੈਂ ਉਹਨਾਂ ਦਿੱਲੀ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਬਹੁਤ ਹੀ ਫਰੇਬੀ ਤੇ ਝੂਠ ਬੋਲਣ ਵਾਲੇ ਇਨਸਾਨ ਨੂੰ ਦਿੱਲੀ ਦੇ ਵਿੱਚੋਂ ਭਜਾ ਕੇ ਇੱਕ ਬਹੁਤ ਵਧੀਆ ਕੰਮ ਕੀਤਾ, ਜਿਹਨੇ ਦਿੱਲੀ ਦੇ ਲੋਕਾਂ ਨੂੰ ਝੂਠ ਬੋਲ-ਬੋਲ ਕੇ, ਬਹੁਤ ਹੀ ਝੂਠੇ ਵਾਅਦੇ ਕਰਕੇ ਲੁੱਟਿਆ ਤੇ ਕੁੱਟਿਆ। ਤੇ ਦਿੱਲੀ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜੇ Bharti Janta Party ਦੇ ਐਮ ਐਲ ਏ ਬਣੇ ਨੇ, ਵਿਧਾਨ ਸਭਾ 'ਚ ਗਏ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਆਸ ਕਰਦਾ ਕਿ Bharti Janta Party ਦੀ ਸਰਕਾਰ, ਜਿਹੜੀ ਸੈਂਟਰ ਦੀ ਸਰਕਾਰ Bharti Janta Party ਦੀ ਹੈ, ਇਸੇ ਤਰ੍ਹਾਂ ਸਟੇਟ ਦੀ ਸਰਕਾਰ ਜਿਹੜੀ ਦਿੱਲੀ ਦੀ, ਉਹ ਵੀ Bharti Janta Party ਦੀ ਬਣ ਗਈ ਹੈ। ਤੇ ਉੱਥੋਂ ਦੇ ਲੋਕਾਂ ਨੂੰ ਇੱਕ ਬਹੁਤ ਹੀ ਵਧੀਆ ਰੁਜ਼ਗਾਰ, ਸ਼ਾਸਨ ਪ੍ਰਸ਼ਾਸਨ ਮਿਲੇਗਾ ਤੇ ਉੱਥੇ ਦੇ ਲੋਕਾਂ ਦੇ ਵਧੀਆ ਕੰਮ ਹੋਣਗੇ। ਹਰ ਤਰ੍ਹਾਂ ਦੀਆਂ ਜੋ ਸਹੂਲਤਾਂ ਸਤਾਈ ਸਾਲਾਂ ਤੋਂ ਲੋਕ ਵਾਂਝੇ ਸੀਗੇ ਤੇ ਉਹਨਾਂ ਨੂੰ ਜਿਹੜੀਆਂ ਇਹ ਮਿਲਣਗੀਆਂ। ਇਹ Bharti Janta Party ਜਿਹੜੀ ਜਿੱਥੇ ਜਿੱਥੇ ਵੀ ਆਪਾਂ ਦੇਖ ਲਈਏ, ਜਿੱਥੇ ਜਿੱਥੇ ਸਰਕਾਰਾਂ ਨੇ Bharti Janta Party ਦੀਆਂ, ਉੱਥੋਂ ਦੇ ਲੋਕਾਂ ਨੂੰ ਪੁੱਛ ਕੇ ਦੇਖੋ ਕਿ ਉੱਥੋਂ ਕਿੰਨੇ ਕਿੰਨੇ ਵਧੀਆ ਉੱਥੋਂ ਕੰਮ ਹੋ ਰਹੇ ਨੇ ਉੱਥੇ, ਜਿੱਥੇ ਜਿੱਥੇ ਵੀ Bharti Janta Party ਦੀਆਂ ਸਟੇਟਾਂ 'ਚ ਸਰਕਾਰਾਂ ਨੇ। ਤੇ ਇਹ ਜਿਹੜਾ ਕਿ ਦਿੱਲੀ ਦੇ ਲੋਕਾਂ ਨੇ ਕੇਜਰੀਵਾਲ ਨੂੰ ਹਰਾ ਕੇ ਜਿਹੜਾ ਬਹੁਤ ਹੀ ਵਧੀਆ ਕੰਮ ਕੀਤਾ, Bharti Janta Party ਦੀ ਸਰਕਾਰ ਬਣਾਈ ਹੈ। ਤੇ ਹੁਣ ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚ Bharti Janta Party Punjab ਦੇ ਵਿੱਚ ਵੀ ਆਵੇਗੀ। ਪੰਜਾਬ ਦੇ ਲੋਕ ਵੀ ਬਹੁਤ ਹੁਣ ਸਿਆਣੇ ਹੋ ਗਏ ਨੇ, ਸੂਝਵਾਨ ਹੋ ਗਏ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਦੋਂ ਤੱਕ ਸੈਂਟਰ ਦੇ ਵਿੱਚ ਕੋਈ ਸਰਕਾਰ ਹੋਰ ਹੋਵੇ ਤੇ ਸਟੇਟ ਦੇ ਵਿੱਚ ਸਰਕਾਰ ਕੋਈ ਹੋਰ ਹੋਵੇ ਤਾਂ ਕੰਮ ਨਹੀਂ ਹੋ ਸਕਦੇ। ਮੇਰੀ ਮੇਰੇ ਪੰਜਾਬ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮੇਰੇ ਵੀਰੋ, ਮੇਰੇ ਭਰਾਵੋ, ਮੇਰੀਓ ਭੈਣੋ, ਜੇ ਤੁਸੀਂ ਪੰਜਾਬ ਦੇ ਵਿੱਚ ਰੁਜ਼ਗਾਰ ਚਾਹੁੰਦੇ ਹੋ, ਵਿਕਾਸ ਚਾਹੁੰਦੇ ਹੋ, ਨਸ਼ਾ ਮੁਕਤ ਪੰਜਾਬ ਚਾਹੁੰਦੇ ਹੋ ਤੇ ਤੁਸੀਂ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣਾ ਚਾਹੁੰਦੇ ਹੋ, ਇੱਕ ਮੌਕਾ Bharti Janta Party ਨੂੰ ਦੇ ਕੇ ਦੇਖੋ। ਕਿਉਂਕਿ Bharti Janta Party ਵੀ ਇੱਕ ਰਾਜਨੀਤਿਕ ਪਾਰਟੀ ਹੈ ਆਮ ਪਾਰਟੀਆਂ ਵਾਂਗੂ, ਪਰ ਜਿਹੜੇ ਉਹਦੇ ਕੰਮ ਨੇ, ਉਹ ਕੰਮ ਜਿਹੜੇ ਆਮ ਪਾਰਟੀਆਂ ਤੋਂ ਨਿਆਰੇ ਨੇ। ਜਿੱਥੇ ਜਿੱਥੇ ਵੀ ਸਰਕਾਰਾਂ Bharti Janta Party ਦੀ ਹੈਗੀਆਂ ਨੇ, ਉੱਥੇ ਵਧੀਆ ਕੰਮ ਹੋ ਰਹੇ ਨੇ, ਹਰ ਇੱਕ ਨੂੰ ਵਧੀਆ ਰੁਜ਼ਗਾਰ ਮਿਲ ਰਿਹਾ। ਤੁਸੀਂ ਦੇਖੋ, ਕੱਚਿਆਂ ਨੂੰ ਮਕਾਨਾਂ ਨੂੰ ਪੱਕੇ ਬਣਾਉਣ ਦੇ ਲਈ ਜਿਹੜਾ ਕਿ ਪੈਸੇ ਦਿੱਤੇ ਜਾ ਰਹੇ ਨੇ। ਤੇ ਫਿਰ ਤੁਸੀਂ ਦੇਖੋ ਕਿ ਮੋਦੀ ਸਾਹਿਬ ਨੇ ਕਿੰਨੀਆਂ ਬੀਬੀਆਂ, ਕਿੰਨੇ ਘਰਾਂ ਨੂੰ ਜਿਹੜਾ ਕਿ ਚੁੱਲ੍ਹੇ ਦੀ ਅੱਗ ਤੋਂ ਬਚਾਉਣ ਦੇ ਲਈ ਸਿਲੰਡਰ ਦਿੱਤੇ।
ਕਿੰਨਾ ਹੋਰ ਕਿੰਨੀਆਂ ਸਹੂਲਤਾਂ ਜਿਹੜੀਆਂ ਪੰਜ ਲੱਖ ਤੱਕ ਦਾ ਬੀਮੇ ਦਾ ਜਿਹੜਾ ਆਯੁਸ਼ਮਾਨ ਕਾਰਡ ਬਣਾਇਆ, ਬਹੁਤ ਐਸੀਆਂ ਸਹੂਲਤਾਂ ਨੇ ਜਿਹੜੀਆਂ ਸੈਂਟਰ ਸਰਕਾਰ ਨੇ, ਮੋਦੀ ਸਾਹਿਬ ਨੇ ਦਿੱਤੀਆਂ ਨੇ। ਇਸ ਕਰਕੇ ਮੈਂ ਤੁਹਾਡੇ ਚਰਨਾਂ 'ਚ ਇਹ ਅਪੀਲ ਕਰਾਂਗਾ ਕਿ ਆਓ ਸਾਰੇ ਆਪਾਂ Bharti Janta Party ਦੇ ਨਾਲ ਜੁੜ ਕੇ ਪੰਜਾਬ ਦੇ ਵਿੱਚ ਭਾਜਪਾ ਦੀ ਸਰਕਾਰ ਬਣਾਈਏ, ਆਪਣੇ ਪੰਜਾਬ ਨੂੰ, ਆਪਣੇ ਨੌਜਵਾਨੀ ਨੂੰ ਜਿਹੜਾ ਆਪਾਂ ਰੁਜ਼ਗਾਰ ਦਗਾਈ ਦਵਾਈਏ, ਵਿਸ- ਵਿਕਾਸ ਕਰਾਈਏ, ਨਸ਼ਾ ਮੁਕਤ ਪੰਜਾਬ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।